ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਔਲਖਾਂ ਕਬੱਡੀ ਕੱਪ ਤੇ ਜਾ ਰਹੇ ਹਾਂ। ਸਾਰੇ ਜਾਣੇ ਬਲੌਗ ਨਾਲ ਜੁੜੇ ਰਹੋ, ਅਗਾੜੀ ਤੁਹਾਨੂੰ ਆਪਾਂ ਬਲੌਗ ਦਿਖਾਲਦੇ ਹਾਂ।
ਬਾਕੀ ਆ, 4.5 ਲੱਖ ਲੱਗਿਆ ਹੋਇਆ ਹੈ। ਆਹ ਨੌਜਵਾਨ ਦੀ ਪਈ ਹੋਈ ਰੇਡ, ਪਾਊ ਵੀ ਐਕਸ਼ਨ ਦੇ ਵਿੱਚ ਖੜ ਗਿਆ ਹੈ। ਤੇ ਗੱਲ, ਗੱਲ, ਗੱਲ ਬਣ ਜੂ, ਬਣ ਜੂ, ਬਣ ਜੂ, ਬਣ ਗਈ, ਬਣ ਗਈ, ਬਣ ਗਈ। ਅਮਰਤ, ਅਮਰਤ, ਅਮਰਤ ਹੋ ਗਈ ਮੇਰੇ ਵੀਰੋ। ਔਲਖਾਂ ਵਾਲਾ 4.5 ਲੱਖ ਦਾ ਜੱਫਾ ਲਾ ਗਿਆ ਤੇ ਬਾਊ ਦਾ ਭੰਗੜਾ ਪਵਾ ਗਿਆ, ਮੇਲਾ ਬਣਾ ਗਿਆ। ਅੰਮ੍ਰਿਤ ਔਲਖ 4.5 ਲੱਖ ਜਿੱਤ ਗਿਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। 4.5 ਲੱਖ ਕਿਹਨਾਂ ਵੱਲੋਂ? 4 ਲੱਖ ਦੇ ਸਹਿਯੋਗੀ ਨੇ ਬਾਕੀ ਲੋਕ ਗਾਇਕ ਰੋਸ਼ਨ USA, Simma USA, Gopi ਪੁਰਤਗਾਲ, ਨਾਲ ਸਾਡਾ
ਗਿਆ ਹੋਇਆ ਹੈ। ਨਾਲ ਕਹਿੰਦੇ ਨੌਜਵਾਨ ਗਿੰਨੀ ਹੈ, ਨਾਲ ਹੁਸੈਨ ਗੁੱਜਰ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ ਹੈ ਤੇ ਅਰਪਣ ਘੋੜਾ ਹੈ। ਟੱਕਰ ਸਿਰੇ ਦੀ, ਮਾਝੇ ਮੇਲਾ ਚੱਲਦਾ ਹੈ, ਐਨ ਸਿਰਾ ਕਬੱਡੀ ਵਿੱਚ ਹੋਈ ਜਾਂਦਾ ਏ। ਅੱਜ ਔਲਖਾਂ ਦੇ ਮੇਲੇ ਤੇ ਆਹ ਸਿਰਾ। ਸਿਰਾ ਲਾਤਾ ਓਏ ਪੱਧਰੀ ਵਾਲਿਆ, ਮੇਲਾ ਬਣਾਤਾ ਓਏ ਪੱਧਰੀ ਵਾਲਿਆ। ਠੇਠ ਪੰਜਾਬੀ ਚ ਆਖੀਏ ਖੌਰੂ।
ਮੈਂ ਉਹ ਚੱਪਲ ਜੀ ਲਈ ਬੈਠਾ, ਨਾ ਤੇ ਰੇਂਜ ਆਉਂਦੀ, ਨਾ ਗੱਲ ਨਾ ਬਾਤ, ਕੁਛ ਨਹੀਂ, ਨਾ ਫੋਨ ਲੱਗਦਾ ਨਹੀਂ। ਤੇਰਾ ਕਿਹੜਾ ਚੈਨਲ ਹੁਣ? ਕਿਹਾ ਮੈਂ ਜੀਰਾ ਕਰ ਲਓ, ਕੋਈ ਗੱਲ ਨਹੀਂ, ਵੀ ਭੈਣ ਨੂੰ ਕੁਛ ਨਹੀਂ ਹੁੰਦਾ, 3-4 ਵਜੇ ਨਾਲ ਕਰਾ ਦੇ ਮੈਚ। ਨਹੀਂ ਕਹਿੰਦੇ, ਫਿਰ ਵੀ ਚੱਲ ਲੇਟ ਹੋ ਗਿਆ ਕੰਮ। ਇਹ 12 ਵਜੇ ਦਾ ਟਾਈਮ ਦਿੱਤਾ ਤੁਹਾਨੂੰ ਮੇਰੇ ਹਿਸਾਬ ਨਾਲ।
12 ਵਜੇ ਦਾ ਦਿੱਤਾ, 1:30 ਵਜੇ ਮੈਚ ਆ।
ਆਹੋ, ਸਗੋਂ ਉਦੋਂ ਤਾਂ ਬਹੁਤ ਜ਼ਿਆਦਾ ਗਰਮੀ ਹੋਣੀ ਹੈ 1:30 ਵਜੇ।
ਉਹ ਪੂਰਾ ਦਿਨ ਲੱਗਾ ਜੀ।
ਆਹੋ।
2-2:30 ਵਜੇ ਮੈਚ ਸਟਾਰਟ ਹੋਇਆ, 2:15।
ਭਾਜੀ, ਸਤਿ ਸ਼੍ਰੀ ਅਕਾਲ।
ਆਪਾਂ ਕਿਹੜੇ ਚੈਨਲ ਤੋਂ ਹੈ?
ਭਾਜੀ, ਮੇਰਾ Gopiwarraich ਆ। Gopiwarraich.
ਗਾਲਾਂ ਗੂਲਾਂ ਨਾ ਰਿਕਾਰਡ ਕਰ ਲਈਂ।
ਨਹੀਂ, ਨਹੀਂ, ਨਹੀਂ।
ਹੋਰ।
ਮੁਬਾਰਕਾਂ ਕੱਲ੍ਹ ਦੀਆਂ ਜਾਣ ਜੀਤ ਦੀਆਂ ਤੈਨੂੰ ਬਹੁਤ ਬਹੁਤ। ਤੈਨੂੰ ਕੁਝ ਮੁਬਾਰਕਾਂ।
ਢਾਲਾ ਐਨ ਵੇਖਦੇ ਵੀ ਖਰੇ ਖਰੇ ਢਾਉਂਦਾ ਨਾ, ਟੌਪ ਦੇ ਜਾਫੀਆਂ ਵਿੱਚ ਆਉਂਦਾ। ਔਲਖਾਂ ਦਾ ਮੁੰਡਾ ਹੁਣ ਕਬੱਡੀ ਵਿੱਚ ਛਾਉਂਦਾ, ਜਿਹੜੀ ਟੀਮ
ਹੈ ਇਸ ਧਰਤੀ ਦਾ ਮਾਣ ਮੇਰੇ ਵੀਰੋ, ਔਲਖ ਵਾਲੇ ਕਰਨ ਦੇ ਫਾਦਰ ਸਾਹਿਬ, ਔਲਖ ਵਾਲੇ ਮੇਰੇ ਵੀਰੋ ਕਰਨ ਦੇ ਫਾਦਰ ਸਾਹਿਬ ਨੇ ਪਹਿਲੀਆਂ ਦੇ ਵਿੱਚ ਇੰਗਲੈਂਡ ਦੀ ਕਬੱਡੀ ਦੇ ਵਿੱਚ ਮਾਝੇ ਦਾ ਪਹਿਲਾ ਪਲੇਅਰ ਹੋਣ ਦਾ ਮਾਣ ਪ੍ਰਾਪਤ ਕੀਤਾ। ਦੇਬੂ ਦੀ ਗੱਲ
ਢਾਈ ਜਾਂਦਾ, ਸਿਰਾ ਕਰਾਈ ਜਾਂਦਾ ਏ। ਔਲਖਾਂ ਦੇ ਮੇਲੇ ਤੇ ਅਮਰਤ ਛਾਈ ਜਾਂਦਾ ਏ, ਧੁੰਮਾਂ ਪਾਈ ਜਾਂਦਾ ਏ।
ਅਗਲੀਆਂ ਟੀਮਾਂ NRI Nakodar versus
ਨਿੱਪੀ ਭਲਵਾਨ ਵੀ ਉਚੇਚੇ ਤੌਰ ਤੇ ਪੁੱਜ ਗਿਆ ਸਾਡੇ ਦਰਮਿਆਨ। ਜੀ ਆਖਾਂਗੇ ਆਹ ਭਾਈ ਦੀਆਂ ਥਾਪੀਆਂ ਪੱਟਾਂ ਤੇ ਬੁਰਜ ਲੱਟਾਂ ਪੈਂਦਾ ਹੈ। ਰਵੀ ਰਵੀ ਕਹਿੰਦੀ ਦੁਨੀਆ, ਜਿਹਦੀ ਰੇਡ ਪੈਂਦੀ ਹੈ ਧਰਤੀ ਪੈਂਦੀ ਹੈ, ਜਦ ਕਿਸੇ ਗੱਭਰੂ ਦੀ ਰੇਡ ਮੈਦਾਨ 'ਚ ਪੈਂਦੀ ਹੈ, ਕੌਣ ਜੱਫਾ ਲਾਊਗਾ ਦੁਨੀਆ ਦਿਲਾਂ ਦੇ ਅੰਦਰ ਕਹਿੰਦੀ ਹੈ। ਬਲਵੀਰ ਸਿੰਘ ਸੰਧਵਾਂ ਵਾਲੇ ਦਾ ਸੁਪੁੱਤਰ ਗੋਲਾ ਸੰਧਵਾਂ ਵਾਲਾ ਕਮਾਲ ਦਾ ਜੱਫਾ ਲਾ ਗਿਆ। ਬਾਬਾ ਨੰਦਾ ਜੀ ਕਬੱਡੀ ਕਲੱਬ ਔਲਖ ਦੇ।
ਸੀਨੀਅਰ ਆਫੀਸਰ ਆਪੋ ਆਪਣੀ ਡਿਊਟੀ ਤੇ ਹਾਜ਼ਰ ਨੇ। ਸਾਰੇ ਪ੍ਰਸ਼ਾਸਨ ਦਾ ਧੰਨਵਾਦ ਹੈ। ਬਹੁਤ ਵੱਡੀ ਜ਼ਿੰਮੇਵਾਰੀ ਸਾਰੇ ਨੌਜਵਾਨ ਨਿਭਾ ਰਹੇ ਹੈ, ਸਾਰਿਆਂ ਦਾ ਸਤਿਕਾਰ ਹੈ। ਸਾਹਮਣੇ ਨੌਜਵਾਨ ਗੱਭਰੂ ਦੀ ਮੋਹਾਲੀ ਵਾਲੇ ਟੀਨੇ ਦੀ ਕਬੱਡੀ ਹੈ, ਰਾਜਾ ਪੱਧਰੀ ਹੈ, ਅਮਰਤ ਔਲਖ ਹੈ। ਇੰਗਲੈਂਡ ਕੈਨੇਡਾ ਵਿੱਚ ਧੁੰਮਾਂ ਨੇ, ਵੱਡੇ ਨਾਮ ਜਿਹੜੇ ਕਬੱਡੀ ਦੇ ਵਿੱਚ ਇਸ ਨੌਜਵਾਨ ਜਾਫੀ ਨੇ ਜਿੱਤੇ ਹੈ। ਔਰ ਨਜ਼ਾਰਾ ਬੱਝਣ ਵਾਲੀ ਗੱਲ ਹੈ, ਔਲਖਾਂ ਦੇ ਵਿੱਚ ਆਏ ਦਰਸ਼ਕਾਂ ਦਾ ਦਿਲ ਜਿੱਤਣ ਵਾਲੀ ਗੱਲ ਹੈ। ਆਹ ਮੈਚ ਨੇ ਕਹਿੰਦੇ ਹੁੰਦੇ ਮੇਲਾ ਬਣਾਤਾ, ਆਹ ਮੈਚ ਨੇ ਖੜਕਾ ਦੜਕਾ ਕਰਾਤਾ ਹੈ।
ਅੰਮ੍ਰਿਤ ਦਾ ਹੁਣ ਜੱਫਾ ਲੱਗੂਗਾ ਤੇ 2000 ਡਾਲਰੋਂ ਖਾਤਾ ਬਟਾਲਾ ਮਿਰਜ਼ਾ ਖਾਰਾ ਸਾਹਿਬ ਖਾਰਿਆ ਮਾਹੌਲ ਬਣਾਤਾ ਭਲਵਾਨ ਨੇ।
ਕਿ ਖੜ ਖੜ ਵੇਲੇ ਲੋਕੀ ਸਾਹਨ ਜੱਟ ਨੂੰ,
ਆਉਂਦੇ ਯਾਰੋ ਰੋਕਣੇ।
ਤੂਫਾਨ ਜੱਟ ਨੂੰ, ਤੂਫਾਨ ਜੱਟ ਨੂੰ। ਅਮਰ ਦਾ ਜੱਫਾ ਵਧੀਆ ਲੱਗਿਆ।
ਮਾਝੂ ਔਲਖ ਦੇ ਵੱਲੋਂ ਨਾਲ ਜੋਬਨ ਕੈਨੇਡਾ ਦੇ ਵੱਲੋਂ ਪਹਿਲੀਆਂ ਦੇ ਵਿੱਚ ਐਨ ਤਹਿਲਕਾ ਮਚਾਇਆ ਹੁੰਦਾ ਸੀਗਾ ਵੀ ਜਦੋਂ ਸ਼ਾਲਾਪੁਰੀਏ ਪੀਟਰ ਦੇ ਨਾਲ ਮਾਝੂ ਦੀ ਟੱਕਰ ਹੋਣੀ, ਉਹ ਟੱਕਰ ਵੇਖਣ ਯੋਗ ਹੋਣੀ। ਮਹਾਨ ਜਾਫੀ।
ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕ ਵੀਰਾਂ ਜਿਹੜਾ ਦਰਸ਼ਕ ਵੀਰਾਂ ਦਾ ਜੋ ਇਸ ਵੇਲੇ ਤੱਕ ਵੀ ਜੁੜੇ ਨੇ ਸਾਡੇ ਇਸ ਖੇਡ ਮੈਦਾਨ ਦੇ ਨਾਲ। ਤੇ ਖਿਡਾਰੀ ਵੀਰ ਜੋ ਆਉਂਦੇ ਨੇ ਧਰਤੀ ਮਾਂ ਨੂੰ ਮੱਥਾ ਟੇਕ ਕੇ ਗਰਾਊਂਡਾਂ ਦੇ ਵਿੱਚ ਨੇ ਆਉਂਦੇ, ਧਰਤੀ ਮਾਂ ਨੂੰ ਮੱਥਾ ਟੇਕ ਕੇ ਗਰਾਊਂਡਾਂ ਦੇ ਵਿੱਚ ਨੇ ਆਉਂਦੇ, ਗੁਰੂ ਪੀਰਾਂ ਦਾ ਮਿੱਟੀ ਮੱਥੇ ਨੂੰ ਲਾਉਂਦੇ, ਸੱਟ ਫੇਟ ਨਾ ਲੱਗੇ।
ਆ ਜੱਪ ਹੈ ਡੇਰਾ ਬਾਬਾ ਨਾਨਕ ਵਾਲਾ ਹੈ। ਗੱਜਣ ਦਾ ਕਹਿੰਦੇ ਪਿੰਡ ਹੈ। ਗੱਜਣ ਨੇ ਵੀ ਕਹਿੰਦੇ ਵੱਡਾ ਸਹਿਯੋਗ ਦਿੱਤਾ ਹੈ ਇਸ ਨੌਜਵਾਨ ਦੀ ਖੇਡ ਦੇ ਵਿੱਚ। ਆਹ ਨੌਜਵਾਨ ਦੀ ਪਈ ਹੁਰਰੇ 1 ਲੱਖ ਦਾ ਜੱਫਾ।
ਖਰੇ ਖਰੇ
ਭਾਏ
ਔਲਖਾਂ ਵਾਲਾ ਧੁੰਮਾਂ ਪਾ ਦਿੰਦਾ ਏ। ਜਿਹੜੀ ਟੀਮ ਲਈ ਖੇਡਦਾ ਮੁੰਡਾ, ਟੀਮ
ਜਿਤਾ ਦਿੰਦਾ ਏ। ਇਹ ਦਰਸ਼ਨ ਸਾਹਿਬ ਦੇ ਪੁੱਤ ਦਾ 1 ਲੱਖ ਰੁਪਇਆ ਬਣਦਾ। ਆਓ ਮੇਰੇ ਵੀਰ, ਰਿਕਾਰਡ ਬਣ ਗਏ, ਰਿਕਾਰਡ ਟੁੱਟ ਗਏ। ਹਲੇ ਤਾਂ ਸੈਮੀ ਚੱਲਦਾ, ਉਹ ਫਾਈਨਲ 'ਚ ਫੋੜ ਦਿੱਤੇ ਜਾਣੇ ਆ ਵੀ ਹੁਣ ਤੇਰੇ
ਟੀਮਾਂ ਜਿਹੜੀਆਂ ਜਲਦੀ ਨਾਲ ਖੇਡ ਮੈਦਾਨ ਦੇ ਵੱਲ ਆ ਜਾਣਗੀਆਂ। ਸਾਹਮਣੇ ਲੱਦੇ ਦੀ ਰੇਡ ਪੈ ਰਹੀ ਹੈ। ਮੱਲਪੁਰੀਆਂ ਵਾਲਾ ਜਰਮਨਜੀਤ ਪਾ ਰਿਹਾ ਕਬੱਡੀ। ਲੈ ਵੀ ਔਲਖ, ਅੱਜ ਪਿੰਡ ਦਾ ਮੇਲਾ ਪੱਧਰੀ ਵਾਲਾ। ਦੋਨੋਂ ਸਰਦਾਰ, ਦੋਨੋਂ ਸਰਦਾਰ ਕਬੱਡੀ ਦੇ ਸਟਾਰ, ਇਹਨਾਂ ਦਾ ਆਪਸ ਵਿੱਚ ਬੜਾ ਪਿਆਰ, ਪਰ ਗਰਾਊਂਡ ਦੇ ਵਿੱਚ ਬਾਊ ਜੀ ਹੁੰਦੀ ਰਹਿੰਦੀ ਹੈ।
ਹੌਸਲਾ ਬਹੁਤ ਵੱਡਾ ਹੈ। ਅਗਲੀ ਕਬੱਡੀ ਜਸ਼ਨ ਦੀ ਤੇ ਆਲਮਗੀਰ ਵਾਲਾ।
ਆਲਮਗੀਰ ਸਾਹਿਬ ਦੀ।
ਦੂਜਾ ਲਾ ਜਾਵੇ 1.5 ਲੱਖ ਵਾਲਾ, ਤਿੰਨ ਜੱਫਿਆਂ ਤੇ 1.5 ਲੱਖ ਹੋ ਗਿਆ। 5000 ਬਲਵਿੰਦਰ ਸਿੰਘ ਚੱਠਾ ਸਾਹਿਬ ਵੱਲੋਂ ਵੀ, ਆਹ ਜਾਫੀ ਦੇ ਵੀ ਦੋ ਜੱਫਿਆਂ ਤੇ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ ਯੂਕੇ ਵਾਲਿਆਂ ਵੱਲੋਂ। ਬੋਲਾ ਸੰਤ ਹਾਏ ਹਾਏ,
ਸੰਧਵਾਂ। ਇਹਨੂੰ ਕਹਿੰਦੇ ਹੁੰਦੇ ਵੀ ਤੀਰ ਟਿਕਾਣੇ ਲਾਉਣ ਵਾਲੀ ਗੱਲ ਹੈ। ਇਹ ਲਾ ਦੇ ਤੀਰ ਟਿਕਾਣੇ ਫਿਰ ਪੱਧਰੀ ਵਾਲਾ ਖਰੇ ਖਰੇ ਰੇਡਰ ਨਾਲ ਡਾਉਂਦਾ ਗਰਾਰੀ ਹੈ। ਆਹ ਮੁੰਡਾ ਸਿਰਾਈ ਕਰਾਉਂਦਾ ਏ, ਸਿਰਾਈ ਕਰਾਉਂਦਾ ਏ, ਸਿਰਾਈ ਕਰਾਉਂਦਾ ਏ।
ਅੜ ਗਈ ਗਰਾਰੀ।
ਪੱਧਰੀ ਵਾਲਾ ਹੁਣ ਪੌਂਡਾਂ ਦੇ ਐਨ ਲੱਖਾਂ ਦੇ ਜੱਫੇ ਲਾਉਂਦਾ ਏ, ਲੱਖਾਂ ਦੇ ਜੱਫੇ।
ਤਿੱਖੇ ਹੀ ਹੁੰਦੇ ਨੇ। ਲਓ ਸਾਹਮਣੇ ਪਾਸੇ 4.5 ਲੱਖ, 4.5 ਲੱਖ ਜੋਲ ਹੋਣਾਂ ਦੀ। ਇਧਰ 4.5 ਲੱਖ ਇੱਕ, 4.5 ਲੱਖ ਦੋ।
ਔਲਖਾਂ ਔਲਖਾਂ।
ਦੂਜਾ ਜੜ ਗਿਆ, ਦੂਜਾ ਜੜ ਗਿਆ।
ਐਨ 4.5 ਲੱਖ ਸ਼ਿਵ ਨੇੜ ਨੂੰ ਕਰ ਗਿਆ। ਐਨ ਮੁੰਡਾ ਕਹਿੰਦੇ 4.5 ਲੱਖ ਨੇੜ ਨੂੰ ਕਰ ਗਿਆ। ਆ ਜਿਹੜੇ ਨਹੀਂ ਖੇਡ ਰਹੇ, ਕਿਰਪਾ ਕਰਕੇ ਬੈਠ ਜਾਓ। ਜਿਹੜੇ ਨਹੀਂ ਖੇਡਦੇ, ਬਹਿ ਜਾਓ। ਗੁੱਜਰ, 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 ਆਹ ਸਿਰਾ ਲਾਈ ਜਾਂਦਾ ਹੈ ਹਸੈਨ ਗੁੱਜਰ।
ਉਹਨੇ ਰੇਡ ਪਾਈ।
ਔਲਖਾਂ ਦੇ ਨਜ਼ਾਰਾ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ। ਹਸੈਨ ਗੁੱਜਰ ਜੱਫੇ ਲਾਈ ਜਾਂਦਾ, ਪਰ ਪਿਆਲਾ ਸਿਰਾ।
ਓ ਸਵਾਦ ਕਹਿੰਦੇ ਰਾਜੇ ਨੇ ਮੇਲਾ ਬੰਨ੍ਹ ਦੇਣਾ ਤੇ ਐਵੇਂ ਕਹਿੰਦੇ ਕਾਲੀ ਲਾਪਰੀ
ਤੇ ਖੜਦਾ ਫਿਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ। ਆਹ ਜਸ਼ਨ ਭਲਵਾਨ ਹੈ, ਆਹ ਲੁਧਿਆਣੀ ਹੈ। ਇਸ ਵੇਲੇ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਆਹ ਨੌਜਵਾਨ ਨੇ ਕੀਤੀ ਕੋਸ਼ਿਸ਼, ਮਲਸੀਆਂ ਵਾਲਾ, ਇਹ ਹੈ ਲੰਬੜ ਕੁਲਜੀਤੇ ਦੇ ਪਿੰਡ ਦਾ, ਪਰ ਨੰਬਰ ਜਸ਼ਨ ਦਾ। ਅਗਲੀ ਸਪਰੇ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ। ਉਹ ਸਪਰੇ।
ਆ ਕੌਣ ਚੜ੍ਹ ਗਿਆ ਓਏ, ਆ ਕੌਣ ਚੜ੍ਹ ਗਿਆ?
ਸਿਰਾ ਲਾਈ ਜਾਂਦਾ।
ਲਾਈ ਜਾਂਦਾ।
ਅੱਤ ਔਲਖ।
ਔਲਖਾਂ ਭੰਗੜੇ, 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 ਭੰਗੜੇ। ਦੇਖ ਲੈ ਨਹੀਂ ਤੇਰੀ ਟੀਮ ਦੇ ਵਿੱਚ ਕਿੰਨੇ ਕੋਚ ਜਿਹੜੇ ਗਰਾਊਂਡ ਦੇ ਵਿੱਚ ਆਏ ਹੋਏ ਆ। ਪਲੀਜ਼ ਦੋਨੋਂ ਸਾਈਡਾਂ ਤੇ, ਇਧਰਲੀ ਸਾਈਡ ਵੀ ਧਿਆਨ ਦਿਓ। ਸਾਹਮਣੇ ਨੌਜਵਾਨ ਗੱਭਰੂ ਕਰਨ ਨਵ ਚੀਮੇ ਨੂੰ ਉਸਤਾਦ ਮੰਨਦਾ ਆਪਣਾ, ਤੇ ਸਾਹਮਣੇ ਜੱਫਾ
ਹਸੈਨ ਗੁੱਜਰ ਦਾ। ਇਹ ਕਰਨ ਕੋਸ਼ਿਸ਼ ਕਰ, ਪਰ ਆਹ ਵੇਖੋ ਗੁੱਜਰ, ਆਹ ਵੇਖੋ ਗੁੱਜਰ ਕਰਦਾ ਅੱਲਾ ਦਾ ਸ਼ੁਕਰਾਨਾ। ਬੋਲ ਫਕੀਰਾ ਅੱਲਾ ਹੀ ਅੱਲਾ, ਮੰਗਣ ਵਾਲੀ ਸਾਰੀ ਦੁਨੀਆ।
ਪਰ ਅੱਜ ਦੇ ਦਿਨ ਤੇ ਪੱਟ ਤੇ ਮੋਰਨੀ ਖੜਵਾਈ ਹੋਈ ਹੈ ਨੌਜਵਾਨ ਨੇ। ਇੱਕ ਪਾਸੇ ਔਲਖਾਂ ਵਾਲਾ, ਵਿਚਾਲੇ ਸੰਧਵਾਂ ਵਾਲਾ, ਫਿਰ ਅੰਮ੍ਰਿਤਸਰੀ ਹੈ, ਫਿਰ ਗੇਮ ਚੇਂਜਰ।
ਭੰਗੜਾ ਪਵਾਉਂਦਾ ਏ, ਸਿਰਾ ਕਰਾਉਂਦਾ ਏ, ਖਰੇ ਖਰੇ ਢਾਉਂਦਾ ਏ, ਖਰੇ ਜੱਫੇ ਲਾਉਂਦਾ ਏ।
ਖਰੇ
ਅੱਜ ਔਲਖਾਂ ਦਾ ਮੇਲਾ ਬਣਾਉਂਦਾ ਏ।
ਅੱਜ ਔਲਖ
ਪ੍ਰਸਿੱਧ ਕਬੱਡੀ ਦਾ ਸਟਾਰ, ਸਾਹਮਣੇ ਨੌਜਵਾਨ ਦੀ ਪਈ ਹੋਈ ਰੇਡ, ਪੱਧਰੀ ਵਾਲਾ ਆਈ ਤੇ ਆ ਗਿਆ, ਐਨ ਸਿਰਾ ਕਰਾ ਗਿਆ। ਅੱਜ ਫੋਰ ਦੀ ਸੈਲਫ ਮਾਰੂਗਾ।
ਆ ਗਿਆ ਫੋਰ ਦੀ ਸੈਲਫ।
ਮਾਰੂਗਾ।
ਫੋਰ ਦੀ ਸੈਲਫ।
ਮਾਰੂਗਾ। ਸੁਰਾਗ ਬੁੱਰਾ।
ਐਂਡ
ਐਨ ਪੱਧਰੀ ਵਾਲਾ ਪੱਧਰੇ ਕਰੀ ਆਉਂਦਾ। ਬਾਬਾ ਨੰਦਾ ਜੀ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਨ ਔਰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰਨ।
ਸ਼ਿਵ।
ਆਏ ਨੇ ਬਿਠਵਾਂ ਦੇ ਨੰਬਰ ਨੇ 25.5, ਔਲਖਾਂ ਦੇ 38 ਨੰਬਰ ਰਹੇ ਨੇ। ਔਲਖ ਫਸਟ ਹੈ ਤੇ ਬਿਠਵਾਂ ਦੀ ਟੀਮ ਜਿਹੜੀ ਸੈਕੰਡ ਰਹੀ ਹੈ। ਆਏ ਨੇ ਔਲਖਾਂ ਦੇ ਕੱਪ ਦੇ ਟਰੈਕਟਰਾਂ ਦੇ ਫੈਸਲੇ। ਆਏ ਨੇ ਔਲਖਾਂ ਦੇ ਕੱਪ ਦਾ ਬੈਸਟ ਜਾਫੀ, 8 ਟੱਚ 4 ਜੱਫੇ, ਰਾਜਾ ਪੱਧਰੀ ਫੋਰ ਟਰੈਕਟਰ ਜਿੱਤ ਗਿਆ ਮੇਰੇ ਵੀਰੋ। 14 ਕਬੱਡੀਆਂ, 13 ਨੰਬਰ, ਜਸ਼ਨ ਆਲਮਗੀਰ ਸਾਹਿਬ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ। ਫੋਰ ਟਰੈਕਟਰ ਰਾਜੇ ਪੱਧਰੀ ਨੇ ਤੇ ਜਸ਼ਨ ਆਲਮਗੀਰ ਨੇ ਜਿੱਤ ਲਿਆ। ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ। ਹਾਂ, ਅਮਰਤ ਕਹਿੰਦਾ ਗੁੱਡੇ ਨੇ ਵੀ ਵਧੀਆ ਪ੍ਰਦਰਸ਼ਨ ਕੀਤਾ ਹੈ, ਉਹ ਵੀ ਬੈਸਟ ਹੀ ਹੈ ਗੁੱਡਾ। ਅੱਜ ਕਹਿੰਦੇ ਨਾਲ ਜਸ਼ਨ ਦੇ ਗੁੱਡੇ ਨੇ ਵੀ ਬੱਲੇ ਬੱਲੇ ਕਰਵਾਈ ਹੈ। ਔਰ ਅੱਜ ਸਾਰਿਆਂ ਦਾ ਸਤਿਕਾਰ ਹੋ ਜਾਂਦਾ। ਰਾਜਾ ਕਹਿੰਦਾ ਵੀ ਅਮਰਤ ਵੀ ਮੇਰੇ ਨਾਲ ਹੀ ਬੈਸਟ ਹੈ। ਇਹ ਕਹਿੰਦੇ ਹੁੰਦੇ ਵੀ ਖਿਡਾਰੀ ਆਪਣੇ ਨਾਲ ਦੇ ਸਾਥੀਆਂ ਨੂੰ ਸਤਿਕਾਰ ਦਿੰਦੇ ਆ। ਬੱਲੇ ਬੱਲੇ ਕਰਵਾਈ ਇਹਨਾਂ ਖਿਡਾਰੀਆਂ ਨੇ। ਬਹੁਤ ਬਹੁਤ ਧੰਨਵਾਦ।
27 ਨੂੰ ਗੱਗੜ ਭਾਣੇ ਦੇ ਵਿੱਚ ਵੱਡਾ ਕੱਪ ਹੋਵੇਗਾ।
ਤੇ ਬੈਸਟ ਜਾਫੀ ਨੂੰ ਟਰੈਕਟਰ ਦੇ ਦਈਏ। ਉਸ ਤੋਂ ਬਾਅਦ ਫਿਰ ਲਾਸਟ ਦੋਨਾਂ ਟੀਮਾਂ ਦਾ ਜਿਹੜਾ ਸਨਮਾਨ ਹੋਵੇਗਾ।
ਸੂਸਾ ਇਹ ਟੀਮ ਦੇ ਪਲੇਅਰਾਂ ਨੇ ਅੱਜ ਮੇਰੇ ਵੀਰੋ ਪੂਰੀ ਜਿੰਦ ਜਾਨ ਲਾਈ। 6 ਕਲੱਬਾਂ ਦੇ ਵਿੱਚੋਂ ਸੰਘਰਸ਼ ਕਰਕੇ ਫਾਈਨਲ ਦੇ ਵਿੱਚ ਟੀਮ ਆਈ ਤੇ ਜਿਹਨੂੰ ਸੈਕੰਡ ਪ੍ਰਾਈਜ਼ ਆ, ਇਹ 1.25 ਲੱਖ ਰੁਪਇਆ ਤੇ ਨਾਲ ਵੱਡਾ ਕੱਪ। ਸੈਕੰਡ ਪ੍ਰਾਈਜ਼ ਦੇ 1.25 ਲੱਖ ਦੇ ਵਿੱਚ 1 ਲੱਖ ਦੇ ਸਹਿਯੋਗੀ ਸਤਿਕਾਰਯੋਗ ਸਰਦਾਰ ਸੰਤੋਖ ਸਿੰਘ ਜੀ ਧੱਲੂ ਔਲਖ, ਔਲਖ ਪਰਿਵਾਰ ਦੇ ਧੱਲੂ ਜੀ, ਕੋਚ ਸਾਹਿਬ ਭਲਵਾਨ ਜੀ ਜਵਾਬ ਸੁਣਦੇ ਤੇ ਉਹ ਵੀ ਮਹਾਂਪੁਰਖਾਂ ਦੇ ਨਜ਼ਦੀਕ ਆ ਜਾਣਾ। ਵਾਹਿਗੁਰੂ ਉਹਨਾਂ ਨੂੰ ਪੋਤਰੇ ਦੀ ਦਾਤ ਬਖਸ਼ੇ ਤੇ ਉਹ ਆਖਦੇ ਕਿ ਆਉਂਦੇ ਸਾਲ ਆਪਾਂ ਚੜ੍ਹਦੀ ਕਲਾ ਨਾਲ ਸੇਵਾ ਕਰਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਮੱਲ ਲਿਆਂਦੇ ਬੁਲਟ ਖੀਰਾਂ ਵਾਲੀਆ, ਮਾਣ ਹੈ ਸਾਡਾ ਭਰਾ ਤੇ ਸਾਡਾ ਰਾਜਾ ਪੱਧਰੀ ਵਾਲਾ ਜਸ਼ਨ ਆਲਮਗੀਰੀਆ, ਸਾਰੇ ਟੌਪਰ ਸਨ ਗੁੱਲੇ ਵਰਗੇ। ਆ ਫਸਟ ਰਹੀ ਹੈ ਟੀਮ ਬਾਹੂ ਔਲਖ ਵਾਲੇ ਉਸਤਾਦ ਜੀ ਉਹਨਾਂ ਦਾ ਸਤਿਕਾਰ ਕਰਦੇ, ਉਹਨਾਂ ਦੀ ਟੀਮ ਹੈ ਵਧੀਆ ਖੇਡੀ, ਇਹ ਟੀਮ ਫਸਟ ਰਹੀ ਹੈ। 1 ਲੱਖ ਰੁਪਏ ਦਾ ਉਹਨਾਂ ਦਾ ਸਹਿਯੋਗ ਹੈ, ਬਹੁਤ ਬਹੁਤ ਧੰਨਵਾਦ ਹੈ। ਬੋਲੇ ਸੋ ਨਿਹਾਲ। ਸੋ ਸਾਡੇ ਮੋਟਰਸਾਈਕਲ ਸੋ ਮੱਲ ਘਰ ਘਰ ਨਹੀਂ ਪੈਦਾ ਹੁੰਦੇ ਹੈਗੀ, ਜਿਹਨੇ 10-10 ਲੱਖ ਰੁਪਏ ਦੇ ਜੱਫੇ ਲਾਏ ਐ। ਇਹ ਬੱਬਰ ਸ਼ੇਰ ਮੇਰੇ ਮਿੱਤਰੋ ਗੇਮ ਚੇਂਜਰ ਖਵਾਉਂਦਾ ਹੈ। ਅੱਜ ਔਲਖਾਂ ਦੇ ਕਬੱਡੀ ਕੱਪ ਦੇ ਵਿੱਚ ਰਾਜੇ ਨੇ ਜੱਫੇ ਲਾ ਲਾ ਕੇ ਰਾਜ ਕੀਤਾ ਹੈ। ਟਰੈਕਟਰ ਉੱਤੇ ਸਵਾਰ ਨੇ ਅਮਰਤ ਔਲਖਾਂ ਵਾਲਾ, ਅਨੂ ਬੁੱਢਾ ਥੇ ਪਿੰਡ ਦੀ ਧਰਤੀ ਦਾ ਮੇਰੇ ਮਿੱਤਰ ਵੱਡੇ ਥੀ ਆ, ਤੇ ਨਾਲ ਸਾਡਾ ਗਿਰੀ ਮਹਿਮਦ ਵਾਲੀਆ ਗੋਲਾ ਸੰਧਵਾਂ ਵਾਲਾ ਇੱਕ ਟਰੈਕਟਰ ਦੇ ਉੱਤੇ ਨਜ਼ਰ ਆ ਰਿਹਾ। ਇਹ ਮੇਰੇ ਵੀਰੋ ਬੈਸਟ ਸਟਾਪਰ ਨੂੰ ਟਰੈਕਟਰ ਦਿੱਤਾ ਗਿਆ ਹੈ। ਹਰਪ੍ਰੀਤ ਕਹਿੰਦਾ ਮੇਰੀਆਂ ਵੀ ਵਾਹਿਗੁਰੂ ਮਨੋਕਾਮਨਾ ਪੂਰੀਆਂ ਕਰਨ, ਮੈਂ ਆਪਣੀ ਸੇਵਾ ਕਰਾਂਗਾ ਜੋ ਮੇਰੇ ਮਨ ਦੇ ਵਿੱਚ ਹੋਊਗੀ ਰੀਝ।
ਹੈਲੋ ਹੈਲੋ, ਸੇਵਕ ਕਿੱਥੇ ਗਿਆ? ਸੇਵਕ ਗੋਲਡ ਮੈਡਲਿਸਟ। ਸੇਵਕ ਜੀ, ਰੈਫਰੀਆਂ ਦੇ ਨਾਮ ਬੋਲੋ, ਕਮੈਂਟਰ ਆ ਜਾਓ, ਆ ਜਾਓ, ਪੈਸੇ ਦਈਏ।
ਇਹਨਾਂ ਦੇ ਕਰਕੇ ਹੀ ਮੇਲਾ ਸਫਲ ਹੋਇਆ। ਤੁਸੀਂ।